ਖਬਰ ਹੁਸ਼ਿਆਰਪੁਰ ਦੇ ਰਹੀਮ ਮੰਡੀ ਨਜ਼ਦੀਕ ਤੋਂ ਹੈ, ਜਿੱਥੇ ਕਿ ਬੀਤੇ ਸ਼ਨੀਵਾਰ ਨੂੰ ਇੱਕ ਰੇਹੜੀ ਲਾ ਕੇ ਆਪਣਾ ਅਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨ ਵਾਲੀ ਮਹਿਲਾ ਦਾ ਢਾਬਾ ਆਈ ਟਵੰਟੀ ਗੱਡੀ ਚਾਲਕ ਨੇ ਤਹਿਸ ਨਹਿਸ ਕਰ ਦਿੱਤਾ। ਜੀ ਹਾਂ, ਹਾਲਾਂਕਿ ਇਸ ਘਟਨਾ ਤੋਂ ਬਾਅਦ ਮਹਿਲਾ ਵੱਲੋਂ ਪੁਲਿਸ ਤੱਕ ਵੀ ਪਹੁੰਚ ਕੀਤੀ ਗਈ, ਪਰੰਤੂ ਪੁਲਿਸ ਪ੍ਰਸ਼ਾਸਨ ਨੇ ਅੱਜ ਪੰਜ ਦਿਨ ਬਾਅਦ ਵੀ ਉਸ ਦੀ ਕੋਈ ਸਾਰ ਨਹੀਂ ਲਈ, ਇਹ ਕਹਿਣਾ ਹੈ ਪੀੜਿਤ ਮਹਿਲਾ ਦਾ। ਜਿਸ ਤੋਂ ਬਾਅਦ ਮਹਿਲਾ ਵੱਲੋਂ ਮੀਡੀਆ ਦਾ ਸਹਾਰਾ ਲਿਆ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅਨੁਰਾਧਾ ਨੇ ਦੱਸਿਆ ਕਿ ਉਹ ਰੇਹੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ ਅਤੇ ਸ਼ਨੀਵਾਰ ਰਾਤ ਸਵਾ ਅੱਠ ਵਜੇ ਦੇ ਕਰੀਬ ਇੱਕ ਗੱਡੀ ਆਈ, ਜਿਸ ਨੇ ਢਾਬਾ ਤਹਿਸ ਨਹਿਸ ਕਰ ਦਿੱਤਾ। ਅੱਜ ਉਹ ਪੁਲਿਸ ਦੇ ਵਾਰ-ਵਾਰ ਚੱਕਰ ਕੱਟਣ ਦੇ ਬਾਵਜੂਦ ਪੁਲਿਸ ਕਾਰਵਾਈ ਨਹੀਂ ਕਰ ਰਹੀ ਤੇ ਉਸਨੇ ਕਿਹਾ ਕਿ ਉਹ ਬਾਰ-ਬਾਰ ਪੁਲਿਸ ਥਾਣੇ ਦੇ ਚੱਕਰ ਕੱਟ ਰਹੀ ਹੈ, ਉਸ ਦੇ ਬਾਵਜੂਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਮੌਕੇ ਪੀੜਿਤ ਮਹਿਲਾ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਮਾਮਲਾ ਕੁਝ ਵੀ ਨਹੀਂ ਸੀ, ਸੜਕ ਖਾਲੀ ਸੀਗੀ ਜਿੱਦਾਂ ਨਾ, ਰੋਡ ਤੋਂ ਗੱਡੀ ਆ ਰਹੀ, ਮੈਂ ਰੋਟੀ ਵਰਤਾ ਰਹੀ ਹਾਂ ਤੇ ਜਿੱਲੇ ਕਾਰ ਲੱਗ ਗਈ, ਮੈਂ ਉਹਨੂੰ ਹੱਥ ਨਾਲ ਕਹਿ ਰਹੀ ਸਾਈਡ ਤੇ ਕਰ ਲਓ। ਉਹਨੇ ਸਾਈਡ ਤੇ ਨਹੀਂ ਕੀਤੀ, ਉਹਨੇ ਹਿੱਟ ਕੀਤੀ ਬੜੇ ਜ਼ੋਰ ਨਾਲ। ਮੈਂ ਛਾਲ ਮਾਰ ਕੇ ਪਿੱਛੇ ਹੋ ਗਈ, ਉਹਨੇ ਰੇਹੜੀ ਧੂ ਕੇ ਹੀ ਲੈ ਗਿਆ। ਉਹਨੇ ਬੈਕ ਗੇਅਰ ਵੀ ਨਹੀਂ ਗੱਡੀ ਦਾ ਪਾਇਆ, ਖਿੱਚ ਕੇ ਲੈ ਗਿਆ ਅੱਗੇ ਤੱਕ ਉਹ।
ਕੀ ਗੱਡੀ ਦਾ ਨੰਬਰ ਯਾਦ ਆ ਤੁਹਾਨੂੰ?
ਹਾਂਜੀ, ਪੀ ਵੀ ਜ਼ੀਰੋ ਸੱਤ ਤੀਹ ਕਾਂਡ।
ਤੇ ਵਿੱਚ ਵਾਲਾ ਨਹੀਂ ਯਾਦ ਹੈ ਨਾ ਇਸ ਟਾਈਮ?
ਵਾਈਟ ਵਿੱਚ ਵਾਲਾ ਨਹੀਂ ਮੈਨੂੰ ਨਜ਼ਰ ਆਇਆ ਉਹਦਾ। ਵਾਈਟ ਕਲਰ ਦੀ ਗੱਡੀ ਆਈ ਟਵੰਟੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ ਅੱਠ ਵੱਜ ਕੇ ਤੇਰਾਂ ਚੌਦਾਂ ਮਿੰਟ ਦੀ ਗੱਲ ਹੈ। ਸਵਾ ਤਕਰੀਬਨ ਨੁਕਸਾਨ ਸਾਡਾ ਕਾਫੀ ਹੋ ਗਿਆ, ਤੋੜ ਭੰਨ ਕਾਫੀ ਹੋਇਆ, ਰੇਹੜੀ ਤੇ ਵੀ ਨੁਕਸਾਨ ਹੋ ਗਿਆ, ਭਾਂਡਿਆਂ ਦਾ ਵੀ ਹੋਇਆ, ਗੈਸ ਚੁੱਲ੍ਹੇ ਦਾ ਵੀ ਹੋ ਗਿਆ, ਜਿਹੜੇ ਨਵੇਂ ਭਾਂਡੇ ਲੈ ਕੇ ਉਹਨਾਂ ਦਾ ਵੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ? ਤੇ ਪੁਰਹੀਰਾ ਪੁਲਿਸ ਚੌਕੀ ਕੀ ਕਾਰ
ਸਾਡੀ ਛੰਨ ਵੀ ਡਿੱਗ ਗਈ ਸੀ, ਸਾਡਾ ਪਾਈਪ ਸਾਰਾ ਟੁੱਟ ਗਿਆ ਸੀਗਾ।
ਤੇ ਪੁਰਹੀਰਾ ਪੁਲਿਸ ਚੌਕੀ ਕਾਰਵਾਈ ਨਹੀਂ ਕਰ ਰਹੀ, ਢਿੱਲੀ ਕਾਰਵਾਈ ਹੈ ਜੀ?
ਨਾ, ਢਿੱਲੀ ਆ, ਇਹਦੇ ਵਿੱਚ ਕਿਸੇ ਦਾ ਹੱਥ ਜਿੱਦਾਂ ਹੁੰਦਾ ਆ ਜਾਂ ਕਰਦੇ ਹੀ ਨਹੀਂ ਪਏ, ਢਿੱਲੀ ਕਰੀ ਜਾਂਦੇ ਪਏ ਗੱਲ। ਪੰਜ ਦਿਨ ਹੋ ਗਏ ਡਿਲੇ ਕਰਕੇ ਬੈਠੇ ਹੋਏ ਆ ਗੱਲ ਨੂੰ।
ਤੁਹਾਡੇ ਹਸਬੰਡ ਕੀ ਕਰਦੇ ਜੀ?
ਮੇਰੇ ਹਸਬੰਡ ਪਹਿਲਾਂ ਬਾਹਰ ਸੀਗੇ, ਹੁਣ ਡੈਥ ਹੋ ਚੁੱਕੀ ਉਹਨਾਂ ਦੀ।
ਠੀਕ ਹੈ। ਬੱਚੇ ਕਿੰਨੇ ਤੁਹਾਡੇ?
ਦੋ ਬੇਟੇ ਆ ਮੇਰੇ।
ਤੁਸੀਂ ਇੱਥੇ ਕਾਹਨੂੰ ਰਹਿੰਦੇ ਹੋ ਜੀ ਫਿਰ ਇੱਥੇ ਜਿੱਦਾਂ ਤੁਸੀਂ ਬੈੱਡ ਬੁੱਡ ਲਾਏ?
ਇੱਥੇ ਇਸ ਕਰਕੇ ਰਹਿੰਦੇ ਆ ਜੀ, ਜੇ ਫਰੂਟ ਦਾ ਕੰਮ ਕਰਦੇ ਸੀ ਨਾ, ਚੋਰੀ ਬਹੁਤ ਹੁੰਦੀ ਆ, ਸੁੱਤਿਆਂ ਪਿਆਂ ਦੇ ਹੀ ਹੋ ਜਾਂਦੇ। ਅਸੀਂ ਸ਼ਿਵਰਾਤਰੀ ਤੇ ਲੰਗਰ ਲਗਾਇਆ ਸੀਗਾ, ਸਾਡੀ ਜਾਣੀ ਕਿ ਜੂਸ ਵਾਲੀ ਮਸ਼ੀਨ ਚੱਕ ਕੇ ਲੈ ਗਏ ਸੁੱਤਿਆਂ ਪਿਆਂ ਦੇ। ਉਹਨਾਂ ਨੇ ਦੇਖਿਆ ਤਾੜ 'ਚ ਸੁੱਤੇ ਪਏ ਆ, ਫਿਰ ਚੱਕ ਕੇ ਲੈ ਗਏ। ਇਸ ਕਰਕੇ ਅਸੀਂ ਸਾਨੂੰ ਸੌਣਾ ਪੈਂਦਾ। ਮੈਂ ਬਕਾਇਦਾ ਇੱਕ ਤਿੰਨ ਵਜੇ ਤੱਕ ਇੱਥੇ ਜਾਗਦੀ ਆ।
ਕੀ ਮੰਗ ਕਰਦੇ ਹੋ?
ਮੈਂ ਇਨਸਾਨ
ਤੁਸੀਂ ਇਹ ਕਹਿੰਦੇ ਕਿ ਵਰੁਣ ਨਾਮ ਦਾ ਮੁਲਾਜ਼ਮ ਆਉਂਦਾ ਪਰ ਉਹ ਕਾਰਵਾਈ ਨਹੀਂ ਕਰਦਾ।
ਨਹੀਂ, ਕਾਰਵਾਈ ਨਹੀਂ ਕਰਦੇ ਪਏ।
ਹਾਂ, ਕੀ ਕਹਿੰਦਾ ਆ ਕੇ ਫਿਰ ਉਹ?
ਇੱਕ ਇੱਕ ਵਾਰੀ ਆਏ, ਵੀਡ ਕੈਮਰੇ 'ਚ ਵੀਡੀਓ ਕਢਾਈ ਦੇਖੀ ਉਹਨਾਂ ਨੇ, ਟਾਈਮ ਕਢਾਈ ਵੀ ਨਹੀਂ ਉਹਨਾਂ ਨੇ, ਉੱਦਾਂ ਹੀ ਕਹਿਤਾ ਤੁਸੀਂ ਦੋ ਵਜੇ ਆ ਜਿਓ, ਮੁੜ ਕੇ ਨਹੀਂ ਆਏ।
ਹੂੰ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਇਨਸਾਫ ਮੰਗਦੇ ਆ, ਸਾਡਾ ਖਰਚਾ ਪਾਣੀ ਦਿੱਤਾ ਜਾਵੇ, ਸਾਡੀਆਂ ਸਮਾਨ ਦੀ ਰਿਪੇਅਰਿੰਗ ਕਰਾ ਕੇ ਦੇਣ ਜਿੰਨਾ ਨੁਕਸਾਨ ਕੀਤਾ ਉਹਨਾਂ ਨੇ।
ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਸੜਕ ਤੇ ਤੁਸੀਂ ਸੌਂਦੇ ਹੋ, ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਜੇ ਕੱਲ੍ਹ ਨੂੰ ਇੱਦਾਂ ਦੁਆ ਜੇ ਕੱਲ੍ਹ ਨੂੰ ਅੱਜ ਮੇਰੇ 'ਤੇ ਹਮਲਾ ਕੀਤਾ, ਕੱਲ੍ਹ ਨੂੰ ਮੇਰੇ ਬੱਚਿਆਂ 'ਤੇ ਵੀ ਕਰ ਸਕਦੇ ਆ। ਜੇ ਮੈਨੂੰ ਇਨ ਕੇਸ ਕੁਛ ਹੋ ਜਾਂਦਾ, ਮੇਰੇ ਬੱਚੇ ਤਾਂ ਅਨਾਥ ਹੋ ਜਾਣੇ ਸੀਗੇ।